ਜਿਲਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਭੰਗਚੜੀ ਦੇ ਲੱਖਾ ਸਿੰਘ ਨੇ ਦੱਸੀ ਆਪਣੀ ਹੱਡ ਬੀਤੀ ਖੇਤ ਮਜ਼ਦੂਰ ਯੂਨੀਅਨ ਨੇ ਲਈ ਸਾਰ। ਸੱਚ ਦੀ ਰਾਹ ਟੀਵੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਲਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਭੰਗਚੜੀ ਦੇ ਲੱਖਾ ਸਿੰਘ ਨੇ ਦੱਸੀ ਆਪਣੀ ਹੱਡ ਬੀਤੀ ਖੇਤ ਮਜ਼ਦੂਰ ਯੂਨੀਅਨ ਨੇ ਲਈ ਸਾਰ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਅਤੇ ਫੇਸਬੁੱਕ ਪੇਜ ਸੱਚ ਦੀ ਰਾਹ ਨੂੰ ਫੋਲੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰ ਇੱਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਸ੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ, ਪਿੰਡ ਮੇਰਾ ਸੌਂਕੇ ਆ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਆ ਜੀ।
ਸਰ, ਭੰਗਚੜੀ ਪਹੁੰਚੇ ਹੋ, ਕੀ ਮਾਮਲਾ ਜੋ ਤੁਸੀਂ ਇਸ ਪਿੰਡ ਵਿੱਚ ਪਹੁੰਚੇ?
ਅੱਜ ਸਾਨੂੰ ਪਤਾ ਲੱਗਿਆ ਕਿ ਸਾਡੇ ਭੰਗਚੜੀ ਖੇਤ ਮਜ਼ਦੂਰ ਦਾ ਇੱਕ ਮਸਲਾ ਸਾਡੇ ਕੋਲ ਆਇਆ ਸੀ। ਅਸੀਂ ਇੱਥੇ ਪਤਾ ਲੈਣ ਆਏ ਸੀ ਵੀ ਕਿ ਉਹ ਮਜ਼ਦੂਰ ਦਾ ਮਾਮਲਾ ਕੀ ਹੈ। ਇੱਥੇ ਆ ਕੇ ਸਾਨੂੰ ਪਤਾ ਲੱਗਿਆ ਨਾ ਮਜ਼ਦੂਰਾਂ ਤੋਂ ਕਿ ਇਹਨਾਂ ਦਾ ਕੋਈ ਪਿੱਛੇ ਜੇ ਕੋਈ ਬੱਚਾ ਬਿਮਾਰ ਹੋ ਗਿਆ ਸੀ। ਬੱਚੇ ਦੇ ਬਿਮਾਰੀ ਵਾਸਤੇ ਪਿੰਡ 'ਚੋਂ ਕੋਈ ਹੱਥ ਇਹਨਾਂ ਦਾ ਨਹੀਂ ਸੀ ਕਿਤੇ ਵੜਿਆ ਤੇ ਇਹਨਾਂ ਨੇ ਕੋਈ ਪੱਪੂ ਇਹਨਾਂ ਦਾ ਪਿੰਡ ਦਾ ਬੰਦਾ ਹੈ, ਉਹਦੇ ਕੋਲੇ ਗੱਲ ਕਰੀ। ਉਹਨਾਂ ਨੇ ਗਾਂਹ ਰਾਜਸਥਾਨ 'ਚ ਦੱਸ ਪਾਈ ਜਿਹੜਾ ਨਾਸੀ LLB ਹੈ ਉੱਥੋਂ ਦੇ ਬੰਦੇ ਦੀ ਉਹ ਫਿਰ ਉੱਥੇ ਆ ਉਹ ਪੈਸੇ ਇਹ ਫਿਰ ਉੱਥੋਂ 30,000 ਰੁਪਈਆ ਇਹਨਾਂ ਨੇ ਫੜਿਆ ਸੀ। ਇਹਨਾਂ ਨੇ ਬੱਚੇ ਦਾ ਇਲਾਜ ਕਰਾਇਆ, ਉਹਨਾਂ ਦਾ ਕੰਮ ਗੱਲ ਕਰੀ ਸੀ ਵੀ ਅਸੀਂ ਤੁਹਾਡਾ ਵੀ 10,000 ਰੁਪਈਆ ਮਹੀਨੇ ਦਾ ਕਰਕੇ ਲਾਹ ਦਿਆਂਗੇ ਤੇ ਅਸੀਂ ਤੁਹਾਡੇ ਮਜ਼ਦੂਰੀ ਕਰ ਦਿਆਂਗੇ। ਇਹਨਾਂ ਨੇ ਉਹ ਉਹਨਾਂ ਦੀ 3 ਮਹੀਨੇ ਮਜ਼ਦੂਰੀ ਕਰਕੇ ਜਦੋਂ ਉਹ 30,000 ਰੁਪਈਆ ਉਹਨਾਂ ਦਾ ਲਾਹਤਾ, ਤਾਂ ਜਦੋਂ ਉਹਨਾਂ ਨੇ ਪੈਸੇ ਦਿੱਤੇ ਸੀ ਉਦੋਂ ਉਹਨਾਂ ਤੋਂ ਚੈੱਕ ਖਾਲੀ ਲੈ ਲਏ ਸੀ ਤਿੰਨ ਚਾਰ। ਇਹਨਾਂ ਦੇ ਦੱਸਣ ਤੇ ਇਹ ਵੀ ਤਿੰਨ ਚਾਰ ਸਾਡੇ ਤੋਂ ਚੈੱਕ ਲੈ ਲਏ ਸੀ, ਕੋਈ ਨੋਟ ਬਨਾਡਰ ਲਿਖਾ ਲਿਆ ਸੀ ਵੀ ਸਾਡੇ ਤੁਹਾਡੇ ਤੇ ਇਤਬਾਰ ਹੀ ਨਹੀਂ ਕਿ ਮੈਂ ਤੁਹਾਨੂੰ ਜਾਣਦਾ ਨਹੀਂ, ਇਸ ਕਰਕੇ ਮੈਂ ਤੁਹਾਡੇ ਤੋਂ ਚੈੱਕ ਲੈਣਾ। ਜਦੋਂ ਇਹਨਾਂ ਨੇ 30,000 ਰੁਪਈਆ ਉਸ ਜ਼ਿਮੀਂਦਾਰ ਦਾ ਲਾਹਤਾ ਤਾਂ ਇਹਨਾਂ ਨੇ ਕਿਹਾ ਵੀ ਭਾਈ ਸਾਡਾ ਚੈੱਕ ਮੋੜ। ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਗਵਾ ਲਓਗੇ ਇੱਥੇ, ਮੈਂ ਤੁਹਾਡਾ ਚੈੱਕ ਮੋੜ ਦੂੰਗਾ, ਕੋਈ ਗੱਲ ਨਹੀਂ, ਤੇ ਤੁਸੀਂ ਸਾਡੇ ਕੰਮ ਕਰੋ, ਨਰਮਾ ਨੁਰਮਾ ਸੰਭਾਲ ਲਓ, ਤੁਹਾਡਾ ਫਾਇਦਾ ਹੋ ਜੂ, ਸਾਡਾ ਹੋ ਜੂ। ਉਦੋਂ ਇਹਨਾਂ ਨੇ ਕੀਤਾ ਕਿ ਅਸੀਂ ਕੁਛ ਸਾਡੀ ਆਮਦਨ ਹੋ ਜੂਗੀ, ਕੁਛ ਸਾਡਾ ਹੱਥ ਸਰਦਾ ਹੋ ਜੂ। ਇਹ ਸੋਚ ਕੇ ਉੱਥੇ ਨਰਮਾ ਉਹਨਾਂ ਦਾ ਬੀਜਣ ਲਈ ਇਹ ਮੰਨ ਗਏ। ਇਹਨਾਂ ਨੇ ਉਹਨਾਂ ਦੀ ਕਣਕ ਕੁਣਕ ਵਢਾਈ, ਮੁੜ ਕੇ ਨਰਮਾ ਨੁਰਮਾ ਬਿਜਾਇਆ, ਫਸਲ ਨਰਮੇ ਦੀ ਤਿਆਰ ਕੀਤੀ। ਛੇਵੇਂ ਹਿੱਸੇ ਤੇ ਇਹਨਾਂ ਨੇ ਜ਼ਮੀਨ ਲਈ ਸੀ।
ਇਹ ਪੰਜ ਛੇ ਜੀ ਚਲੇ ਗਏ, ਨਾਲ ਹੀ ਬੁੜੀਆਂ ਕੰਮ ਕਰਨ ਲੱਗੇ। ਨਰਮਾ ਇਹਨਾਂ ਨੇ ਗੋਡਿਆ, ਬੀਜਿਆ, ਵਾਹਿਆ, ਸਵਾਰਿਆ, ਦਿਨ ਰਾਤ ਇਹ ਕੰਮ ਕਰਦੇ ਰਹੇ, ਕਿਉਂਕਿ ਜਿਹੜੇ ਇਹਨਾਂ ਕੋਲੇ 4 ਮਰਬੇ ਜ਼ਮੀਨ ਆ, 25 ਵਿੱਘੇ ਬਣਦੇ ਆ, 100 ਵਿੱਘਾ ਬਣਦਾ 4 ਮਰਬਿਆਂ ਦਾ, ਉਹਦੇ 'ਚ ਦਿਨ ਰਾਤ ਇਹ ਪਾਣੀ ਲਾਉਂਦੇ ਰਹੇ। ਮਜ਼ਦੂਰੀ ਵਿਚਾਰਿਆਂ ਨੇ ਦਿਨ ਰਾਤ ਕੀਤੀ, 24-24 ਘੰਟੇ ਕੰਮ ਕਰਦੇ ਰਹੇ। ਪਰ ਆਖਰ ਨੂੰ ਜਦੋਂ ਨਰਮਾ ਇਹਨਾਂ ਨੇ ਚੁਗ ਲਿਆ, ਖਿੜ ਗਿਆ, ਇਹ ਕਰ ਗਿਆ, ਉਦੋਂ ਇਹਨਾਂ ਨੇ ਹਿਸਾਬ ਸੂਬ ਕਰਾਉਣ ਦੀ ਗੱਲ ਕਰੀ ਤਾਂ ਉਹ ਸਾਫ਼ ਕਹਿੰਦਾ ਵੀ ਇਹ ਤੁਹਾਡੇ ਸਿਰ ਭਾਈ 1,36,000, 2,36,000 ਰੁਪਈਆ ਟੁੱਟਦਾ, ਸਾਡਾ ਦੇ ਦਿਓ, ਤੁਸੀਂ ਜਾਂਦੇ ਰਹੋ। ਇਹ ਇੱਥੋਂ ਬੰਦੇ ਲੈ ਕੇ ਗਏ, ਇਹਨਾਂ ਨੇ ਹਿਸਾਬ ਸੂਬ ਕਰਾਇਆ ਵੀ ਉਦੋਂ, ਕਿਉਂਕਿ ਇਹਨਾਂ ਨੇ ਸਿਰਫ ਦੱਸਣ ਮੁਤਾਬਕ ਕਿ ਇਹਨਾਂ ਨੇ ਪਹਿਲਾਂ ਲਿਆ ਸੀਗਾ 15,000, 3,000, ਫੇਰ 18,000 ਕੁੱਲ ਲਿਆ ਸੀ। ਕੁਛ ਜੋ ਇੱਥੇ ਇਹਨਾਂ ਨੇ ਬੈਠ ਕੇ ਕੋਈ ਖੰਡ, ਚਾਹ, ਆਟਾ, ਦਾਲ ਜੋ ਉਹ ਖਾਂਦੇ ਰਹੇ ਉੱਥੇ 6 ਮਹੀਨੇ, ਇਹਨਾਂ ਦਾ 1 ਲੱਖ ਤੇ 1,04,000 ਰੁਪਈਆ ਬਣ ਗਿਆ ਸੀ ਕੁੱਲ ਇਹਨਾਂ ਦਾ, ਜੋ ਇਹਨਾਂ ਨੇ ਸਿਰ ਬਣਦਾ ਸੀ। ਤੇ ਜੋ ਇਹਨਾਂ ਦੀ ਮਿਹਨਤ ਉਹ ਦੱਸ ਰਿਹਾ, ਅਸੀਂ ਹੁਣੇ ਫੋਨ ਤੇ ਪੁੱਛਿਆ ਸੀ, ਜੋ ਉਹ ਦੱਸ ਰਿਹਾ ਉਹ ਕਹਿੰਦਾ ਵੀ ਯਾਰ ਇਹਨਾਂ ਦਾ ਤਾਂ 1,04,000 ਇਹਨਾਂ ਨੇ ਦੇਣਾ ਸੀ ਤੇ 2,36,000 ਬਣਦਾ ਸੀ ਤੇ 1,32,000 ਰੁਪਈਆ ਇਹਨਾਂ ਦਾ ਵਾਧਾ ਸੀ। ਉਲਟਾ ਇਹਨਾਂ ਦਾ ਉਹ ਗਾਂ ਵੀ ਚੰਗੀ ਸੀ, ਪਸ਼ੂ ਚੰਗਾ ਸੀ ਤੇ ਇਹਨਾਂ ਦਾ ਸਮਾਨ ਵੀ ਰੱਖ ਲਿਆ। ਉਹ ਕਹਿੰਦਾ ਅਸੀਂ ਤਾਂ ਪੈਸੇ ਭਾਈ ਲੈਂਦੇ ਹੁੰਦੇ ਆ, ਦਿੰਦੇ ਨਹੀਂ ਹੁੰਦੇ, ਇਹਨਾਂ ਦੀ ਵਿਚਾਰਿਆਂ ਦੀ ਮਜ਼ਦੂਰੀ ਨੱਪ ਲਈ ਹੈ। ਮੈਂ ਪ੍ਰਸ਼ਾਸਨ ਤੋਂ ਤੇ ਸ੍ਰੀ ਗੰਗਾਨਗਰ ਸਾਹਿਬ ਦੇ ਪ੍ਰਸ਼ਾਸਨ ਤੋਂ ਤੇ ਸਾਡੇ ਪੰਜਾਬ ਦੇ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਹਾਂ ਵੀ ਇਹਨਾਂ ਮਜ਼ਦੂਰਾਂ ਨੂੰ ਇਨਸਾਫ ਦਿਵਾਇਆ ਜਾਵੇ, ਇਹਨਾਂ ਦੀ ਮਿਹਨਤ ਦਿਵਾਈ ਜਾਵੇ, ਇਹਨਾਂ ਦਾ ਜੋ ਸਮਾਨ ਹੈ ਉਹ ਦਵਾਇਆ ਜਾਵੇ। ਜੋ ਸਾਡੀਆਂ ਬੱਚੀਆਂ ਨੇ ਉਹਨਾਂ ਦੇ ਘਰ ਦਾ ਕਾਰੋਬਾਰ ਕੀਤਾ ਪਰ ਉਹਦਾ ਕੋਈ ਪੈਸਾ ਨਹੀਂ ਦਿੱਤਾ ਇਹਨਾਂ ਨੇ, 6 ਮਹੀਨੇ ਗੋਹਾ ਸਟਾਇਆ, ਭਾਂਡੇ ਮਜਾਏ, ਪੋਚੇ ਲਾਏ, ਵੀ ਉਹਨਾਂ ਬੱਚੀਆਂ ਦੀ ਵੀ ਮਿਹਨਤ ਦਵਾਈ ਜਾਵੇ। ਤਾਂ ਜਿੰਨਾ ਚਿਰ ਇਹ ਮਿਹਨਤ ਉਹਨਾਂ ਦੀ ਨਹੀਂ ਦਿੱਤੀ ਜਾਂਦੀ, ਇਹਨਾਂ ਨਾਲ ਸਹੀ ਇਨਸਾਫ ਨਹੀਂ ਦਿੰਦਾ, ਸਾਡੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਓਨਾ ਚਿਰ ਹੀ ਇਸ ਕੰਮ ਲਈ ਜੂਝਦੀ ਰਹੂ। ਇਹਨਾਂ ਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਓਨਾ ਚਿਰ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਕੀ ਨਾਮ ਆਪਣਾ, ਕਿਹੜੇ ਜਥੇਬੰਦੀ ਨਾਲ ਸੰਬੰਧਿਤ ਹੋ?
ਮੈਂ ਜੀ ਕਾਕਾ ਸਿੰਘ, ਪੰਜਾਬ ਖੇਤ ਮਜ਼ਦੂਰ ਯੂਨੀਅਨ ਬਲਾਕ ਪ੍ਰਧਾਨ ਹਾਂ ਜੀ।
ਸਰ, ਕੀ ਮਾਮਲਾ, ਪਿੰਡ ਭੰਗਚੜੀ ਪਹੁੰਚੇ ਹੋ, ਕੀ ਕਾਰਨ ਹੈ?
ਇਹ ਮਾਮਲਾ ਜੀ ਆਪਣਾ ਇੱਕ ਲੱਖਾ ਸਿੰਘ ਪਰਿਵਾਰ ਦਾ ਮਜ਼ਦੂਰ ਆ ਪਿੰਡ ਭੰਗਚੜੀ ਤੋਂ, ਆਪਦੀ ਮਿਹਨਤ ਮਜ਼ਦੂਰੀ ਕਰਨ ਵਾਸਤੇ ਰਾਜਸਥਾਨ 'ਚ ਗਏ ਹੋਏ ਸੀ, ਗੰਗਾਨਗਰ ਦੇ ਨਾਲ ਹੀ ਨਾਸੀ ਵੀ LP ਆ, ਉੱਥੇ ਇਹਨਾਂ ਨੇ ਲਗਭਗ ਐ ਕਹਿ ਸਕਦੇ ਹਾਂ ਵੀ 6 ਮਹੀਨੇ ਦੇ ਲਗਭਗ ਕੰਮ ਕੀਤਾ। ਹਾਲਾਂਕਿ ਉਹ ਜਿਹੜੀ ਕਣਕ ਆ ਇਹਨਾਂ ਨੇ ਜਾ ਕੇ ਆਪ ਵਢਵਾਈ, ਆਪ ਸਾਰਾ ਕੁਝ ਉੱਥੇ ਕਰਵਾਇਆ ਤੇ ਦੁਬਾਰੇ ਨਰਮਾ ਵੀ ਸਾਰਾ ਕੁਝ ਬਿਜਾਇਆ। ਜਾਣੀ ਪੰਜ ਜੀ ਇਹਨਾਂ ਦੇ ਜਿਹੜੇ ਉੱਥੇ ਮਜ਼ਦੂਰੀ ਕਰਦੇ ਸੀ ਤੇ ਇੱਕ ਮਤਲਬ 100 ਕਿੱਲਾ ਜਿਹੜੀ ਜ਼ਮੀਨ ਆ, ਉਹ 100 ਕਿੱਲੇ ਦੇ ਵਿੱਚ ਇਹ ਸਾਰੀ ਪੰਜ ਪਰਿਵਾਰ ਉਹਨੂੰ ਸੰਭਾਲਦੇ ਸੀ। ਪਰ ਮਜ਼ਦੂਰਾਂ ਨੂੰ ਜਿਹੜੀ ਮਿਹਨਤ ਆ ਉਹ ਦੇਣ ਦੀ ਬਜਾਏ ਮਜ਼ਦੂਰਾਂ ਦੇ ਅੱਜ ਉਹਨਾਂ ਨੇ ਪੈਸੇ ਸਿਰ ਤੋੜਤੇ ਵੀ ਭਾਈ ਪੈਸੇ ਤੁਹਾਡੇ ਸਿਰ ਟੁੱਟ ਕੇ 2,36,000 ਰੁਪਇਆ ਟੁੱਟ ਗਿਆ ਤੁਹਾਡਾ, ਉਹ ਦੇ ਜਾਓ ਤੇ ਪਸ਼ੂ ਤੇ ਮੰਜਾ ਜੁੱਲੀ, ਜੋ ਵੀ ਉਹਨਾਂ ਦੀ ਘਰ ਦੀਆਂ ਲੋੜਾਂ ਵਾਲੀਆਂ ਚੀਜ਼ਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਤੇ ਉਹ ਰੱਖ ਕੇ ਬੈਠੇ ਨੇ। ਇਸ ਕਰਕੇ ਵੀ ਜਿਹੜੀ ਮਜ਼ਦੂਰਾਂ ਦੀ ਮਿਹਨਤ ਆ ਉਹ ਵੀ ਨੱਪ ਲਈ ਤੇ ਇੱਥੋਂ ਤੱਕ ਵੀ ਔਰਤਾਂ ਤੋਂ ਗੋਹਾ ਕੂੜਾ ਕਰਾਉਂਦੇ ਰਹੇ। ਉਹ 'ਚ ਇੱਕ ਨਿੱਕੀ ਜਿਹੀ ਬੱਚੀ ਆ, ਜਿਹਨੇ ਉਹ ਕੁੜੀ ਬੋਲ ਰਹੀ ਆ ਵੀ ਮੇਰੀ ਕੁੜੀ ਤੋਂ ਵੀ ਨਿੱਕੀ ਤੋਂ ਨਾਬਾਲਗ ਤੋਂ ਗੋਹਾ ਕੂੜਾ ਉਹ ਸਟਾਉਂਦੇ ਰਹੇ ਆ। ਵੀ ਜਦੋਂ ਮਜ਼ਦੂਰਾਂ ਦੀ ਮਿਹਨਤ ਆ ਜਿਹੜੀ, ਉਹ ਇੱਕ ਪਾਸੇ ਪ੍ਰਸ਼ਾਸਨ ਨੂੰ ਕਹਿੰਦੇ, ਸਰਕਾਰਾਂ ਨੂੰ ਕਹਿੰਦੇ ਵੀ ਭਾਈ ਉਹ ਕਿਸਾਨਾਂ ਦੇ ਐਂ ਕਰਦੇ, ਫਲਾਨਾ ਕਰਦੇ, ਪਰ ਇੱਥੋਂ ਦੇ ਜਿਹੜੇ ਜ਼ਗੀਰਦਾਰ 100 ਕਿੱਲੇ ਵਾਲੇ, ਉਹ ਅੱਜ ਮਜ਼ਦੂਰਾਂ ਦੀ ਜਿਹੜੀ ਮਿਹਨਤ ਨੱਪ ਰਹੇ ਆ। ਮਜ਼ਦੂਰਾਂ ਦੀ ਮਿਹਨਤ ਦੇਣ ਦੀ ਬਜਾਏ ਉਹਨਾਂ ਦੇ ਪੈਸੇ ਸਿਰ ਤੋੜਤੇ। ਸੋ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਨੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਮਜ਼ਦੂਰਾਂ ਦੀ ਨੱਪੀ ਹੋਈ ਮਿਹਨਤ ਫੌਰੀ ਦਵਾਈ ਜਾਵੇ ਤੇ ਉਸ ਤੇ ਬੰਦੇ ਤੇ ਜਿਹੜੀ ਨਾਬਾਲਗ ਬੱਚੀਆਂ ਤੋਂ ਵੀ ਗੋਹਾ ਕੂੜਾ ਕਰਾਉਂਦੇ ਰਹੇ ਆ, ਔਰਤਾਂ ਤੋਂ ਭਾਂਡੇ ਤੱਕ, ਲੀੜੇ ਤੱਕ, ਪੋਚੇ ਤੱਕ ਕਰਾਉਂਦੇ ਰਹੇ ਆ, ਉਹ ਸਾਰਾ ਉਹਨਾਂ ਤੇ ਮੁਆਵਜ਼ਾ ਉਹ ਪਰਿਵਾਰ ਨੂੰ ਦਿੱਤਾ ਜਾਵੇ, ਉਹਦੀ ਮਿਹਨਤ ਦਿੱਤੀ ਜਾਵੇ। ਜੇ ਐਂ ਗਿਣ ਲਈਏ ਵੀ ਸਾਡੇ ਪੰਜ ਜੀ ਕੰਮ ਕਰਦੇ ਰਹੇ ਆ, ਅੱਜ ਇੱਥੇ ਜਿਹੜੀ ਮਿਹਨਤ ਆ ਲਗਭਗ 2-2 ਲੱਖ ਰੁਪਈਆ ਸਾਲ ਦਾ ਠੇਕਾ ਹੈ। ਜੇ ਉਹ ਐਂ ਗਿਣੀਏ ਤਾਂ 5 ਦੂਣੀ 10, ਜੇ 10 ਲੱਖ ਰੁਪਈਆ ਮਜ਼ਦੂਰਾਂ ਦੀ ਮਿਹਨਤ ਬਣਦੀ ਆ, ਪਰ ਉਹਨਾਂ ਨੇ ਸਗਮਾਂ ਉਹਨਾਂ ਦੇ ਸਿਰ ਤੋੜਤਾ। ਇਸ ਕਰਕੇ ਵੀ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਾਂਗੇ ਵੀ ਉਹਦਾ ਬਹਾ ਕੇ ਹਿਸਾਬ ਕਰਾਇਆ ਜਾਵੇ ਤੇ ਜਿੰਨੀ ਉਹਨਾਂ ਦੀ ਮਿਹਨਤ ਆ ਮਜ਼ਦੂਰਾਂ ਦੀ ਉਹ ਦਵਾਈ ਜਾਵੇ। ਜੇਕਰ ਨਹੀਂ ਦਵਾਉਂਦੇ ਤਾਂ ਅਸੀਂ ਇਸ ਪਰਿਵਾਰ ਨਾਲ ਖੜ੍ਹੇ ਆ, ਪਰਿਵਾਰ ਨੂੰ ਇਨਸਾਫ ਦਵਾ ਕੇ ਦਵਾਵਾਂਗੇ ਤੇ ਜਿੰਨੀ ਪਰਿਵਾਰਾਂ ਦੀ ਮਿਹਨਤ ਨੱਪੀ ਹੋਈ ਆ ਉਹ ਦਵਾ ਕੇ ਰਹਾਂਗੇ। ਇਸ ਵਾਸਤੇ ਅਸੀਂ ਰਾਜਸਥਾਨ ਤੋਂ, ਪ੍ਰਸ਼ਾਸਨ ਤੋਂ, ਉੱਥੋਂ ਦੀ ਪੁਲਿਸ ਤੋਂ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਮਜ਼ਦੂਰਾਂ ਦੀ ਮਿਹਨਤ ਨੱਪਦੇ ਆ। ਉਹ ਸਰ ਇਹ ਪਤਾ ਲੱਗਿਆ ਕਿ ਇਹਨਾਂ ਦੇ ਪਿੱਛੇ ਨੂੰਹ ਬਿਮਾਰ ਹੋ ਗਈ ਸੀ, ਉਹਨਾਂ ਨਿੱਕਾ ਨਿਆਣਾ ਹੋਣ ਵਾਲਾ ਸੀ ਤੇ ਇੱਥੋਂ ਦੇ ਪਿੰਡ ਦਾ ਹੀ ਇੱਕ ਪੱਪੂ ਨਾਂ ਦਾ ਕਿਸਾਨ ਆ, ਜਿਹਨੇ ਇਹਨਾਂ ਦੀ ਉਹਨਾਂ ਨਾਲ ਗੱਲਬਾਤ ਕਰਾਈ ਵੀ ਭਾਈ ਉੱਥੋਂ ਪੈਸੇ ਲਿਆਓ, ਜਾਣੀ ਤਾਂ ਉਹਨਾਂ ਦੀ 10,000 ਰੁਪਈਆ ਮਹੀਨੇ ਤੇ ਗੱਲ ਹੋਈ ਸੀ। 3 ਮਹੀਨੇ ਲਾਉਣੇ ਸੀ, 3 ਮਹੀਨੇ ਇਹਨਾਂ ਨੇ ਲਾ ਤੇ ਕੰਮ ਤੇ, ਪਰ ਉਹਨਾਂ ਨੇ ਮਾਂ ਦੇ ਪੁੱਤ ਨੇ ਚੈੱਕ ਨਹੀਂ ਮੋੜੇ। ਉਹ ਕਹਿੰਦਾ ਅੱਜ ਦਿੰਦਾ, ਸਵੇਰੇ ਦਿੰਦਾ, ਜਾਣੀ ਕਿ ਬੇਈਮਾਨੀ ਦੀ ਇਰਾਦੇ ਨਾਲ ਉਹ ਚੈੱਕ ਨੱਪੀ ਬੈਠਾ। ਹੁਣ ਮਜ਼ਦੂਰਾਂ ਨੂੰ ਧਮਕੀ ਦਿੰਦਾ ਕਿ ਜੇਕਰ ਤੁਸੀਂ ਸਾਡੇ ਚੈੱਕ ਨਾ ਮੋੜੇ, ਕੰਮ ਤੇ ਨਾ ਆ ਕੇ ਦੁਬਾਰੇ ਲੱਗੇ, ਸਾਡੇ ਪੈਸੇ 2,36,000 ਰੁਪਈਆ ਨਾ ਦਿੱਤਾ, ਮੈਂ ਤੁਹਾਡੇ ਖਾਲੀ ਚੈੱਕ ਲਾ ਕੇ ਤੁਹਾਡੇ ਤੋਂ ਉਹ 2,36,000 ਰੁਪਈਆ ਕੋਰਟ ਰਾਹੀਂ ਲਊਂਗਾ। ਇਸ ਕਰਕੇ ਵੀ ਮਜ਼ਦੂਰਾਂ ਨੂੰ ਕੋਰਟ ਦਾ ਧਮਕੀ ਦੇ ਕੇ ਮਜ਼ਦੂਰਾਂ ਨੂੰ ਡਰਾ ਰਿਹਾ, ਧਮਕਾ ਰਿਹਾ। ਸੋ ਅਸੀਂ ਇਹੀ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਵੀ ਸਾਡੇ ਚੈੱਕ ਵੀ ਦਵਾਏ ਜਾਣ ਤੇ ਜਿਹੜੀ ਉਹਨਾਂ ਤੇ ਬਣਦੀ ਆ ਉਹ ਕਾਰਵਾਈ ਕਰਾਈ ਜਾਵੇ।
ਕੀ ਨਾਮ ਆਪਣਾ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਲੱਖਾ ਸਿੰਘ ਮੇਰਾ ਨਾਮ ਹੈ ਜੀ। ਪਿੰਡ ਭੰਗਝੜੀ ਦੇ ਰਹਿਣ ਵਾਲੇ ਆ।
ਜੀ ਸਰ। ਸਰ, ਤੁਸੀਂ ਕੈਮਰੇ ਦੇ ਸਾਹਮਣੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਮਾਮਲਾ ਜੋ ਤੁਸੀਂ ਅੱਜ ਕੈਮਰੇ ਸਾਹਮਣੇ ਆਏ ਹੋ?
ਅਸੀਂ ਕੈਮਰੇ ਸਾਹਮਣੇ ਆਏ ਆ ਵੀ ਮੇਰਾ ਪੋਤਰਾ ਬਿਮਾਰ ਸੀਗਾ। ਰਾਜਾ ਸਿੰਘ ਨੇ ਸਾਨੂੰ ਰਾਜਸਥਾਨ ਦਾ ਬੰਦਾ ਮਿਲਵਾਇਆ ਸੀ, ਬਲਵਿੰਦਰ ਸਿੰਘ।
ਤੇ ਸਾਨੂੰ ਪੈਸਿਆਂ ਦੀ ਲੋੜ ਸੀਗੀ ਜੀ, ਉਹਨੇ ਸਾਨੂੰ 30,000 ਰੁਪਏ ਦਿੱਤਾ ਸੀ। ਮੈਥੋਂ 3 ਚੈੱਕ ਲਏ ਸੀ ਜੀ ਉਹਨੇ। ਉਸ ਤੋਂ ਬਾਅਦ ਜੀ ਮੇਰੇ ਲੜਕੇ ਦੇ 3 ਮਹੀਨੇ ਪੂਰੇ ਹੋ ਗਏ, ਪੈਸੇ ਉਹਦੇ ਲਾਤੇ ਆ। ਚੈੱਕ ਅਸੀਂ ਉਹ ਤੋਂ ਮੰਗਦੇ ਰਹੇ ਆ, ਚੈੱਕ ਉਹਨੇ ਸਾਨੂੰ ਦਿੱਤੇ ਨਹੀਂ ਜੀ। ਉਸ ਤੋਂ ਬਾਅਦ ਕਹਿੰਦਾ ਵੀ ਮੇਰੀ ਜ਼ਮੀਨ ਰੱਖ ਲਓ ਤੁਸੀਂ, ਨਾਲੇ ਮੈਂ ਸੌਖਾ ਨਾਲੇ ਤੁਸੀਂ ਸੌਖੇ ਜੀ। ਉਸ ਤੋਂ ਬਾਅਦ ਜੀ ਨਰਮਾ ਫੁੱਟੀ ਸਾਰਾ ਚੁਗਿਆ ਗਿਆ। ਜਦੋਂ ਕਣਕ ਬੀਜਣ ਦਾ ਟਾਈਮ ਆਇਆ ਉਦੋਂ ਜੀ ਸਾਨੂੰ ਨੇ ਗਹਿਰਤਾ ਉੱਥੋਂ ਤੇ 2,36,000 ਰੁਪਈਆ ਮੇਰਾ ਫਸਲ ਬਣਾਈ ਸੀ ਉਹਨੇ। 2,36,000 ਰੁਪਈਆ ਹੀ ਮੇਰੇ ਜੀ ਸਿਰ ਤੋੜਿਆ ਉਹਨੇ। 5 ਜਣੇ ਅਸੀਂ ਕੰਮ ਕਰਨ ਵਾਲੇ ਸੀਗੇ ਜੀ, 3 ਮੇਰੇ ਬੇਟੇ ਸੀ, ਚੌਥਾ ਮੈਂ ਸੀਗਾ।
ਇਸ ਦੇ ਦੌਰਾਨ ਤੁਸੀਂ ਵੇਚਦੀ ਉਹਨਾਂ ਤੋਂ ਕੋਈ ਪੇਮੈਂਟ ਵਗੈਰਾ ਨਹੀਂ ਲਈ?
ਪੇਮੈਂਟ
ਉਹਨਾਂ ਨੇ ਪੈਸੇ ਤੁਹਾਡੇ ਤੋਂ ਕਿਉਂ ਤੁਹਾਡੇ ਸਿਰ ਤੋੜੇ ਜਾਂ ਕੁਝ ਵੀ ਜੋ ਹਿਸਾਬ ਦੇ ਵਿੱਚ ਉਹਨਾਂ ਨੇ ਤੁਹਾਡੇ ਨਾਲ ਕੀਤਾ?
18,000 ਰੁਪਈਆ ਆਇਆ ਜੀ ਆਪਣੇ ਕੰਨੀ ਸਾਰਾ ਟੋਟਲ, ਜਿਹੜਾ ਉਹਨੇ ਨਗਦ ਦਿੱਤਾ ਸੀ ਆਪਾਂ ਨੂੰ 6 ਮਹੀਨਿਆਂ ਦੇ ਵਿੱਚ ਵਿੱਚ। ਉਸ ਤੋਂ ਬਾਅਦ ਅਸੀਂ ਖਾਧਾ ਪੀਤਾ ਹੈਗਾ, ਆਹੀ ਆਪਣੇ ਨਹੀਂ ਰਕਮ ਆਈ ਹੈ ਜੀ।
ਟੋਟਲ ਤੁਹਾਡੇ ਵੱਲ ਕਿੰਨੀ ਪੇਮੈਂਟ ਆ ਚੁੱਕੀ ਸੀ ਤੇ ਕਿੰਨੇ ਤੁਹਾਡੇ ਬਣਦੇ ਸੀ ਜਿਹੜੇ ਤੁਸੀਂ ਉਹਨਾਂ ਤੋਂ ਲੈਣੇ ਸੀ?
1,04,000 ਰੁਪਈਆ ਆਪਣੇ ਕੰਨੀ ਸਾਰਾ ਟੋਟਲ ਉਹਦਾ ਆਇਆ ਜੀ। ਤੇ ਮੇਰੇ ਸਿਰ ਉਹਨੇ 2,36,000 ਮੇਰੇ ਸਿਰ ਤੋੜਿਆ ਜੀ। ਹਾਂਜੀ।
ਤੁਹਾਡੇ ਬਣਦੇ ਕਿੰਨੇ ਸੀ ਜਿਹੜੇ ਤੁਸੀਂ ਉਹਨਾਂ ਤੋਂ ਲੈਣੇ ਸੀ?
ਮੇਰਾ ਬਣਦਾ ਤਾਂ ਜੀ ਲੱਖ ਰੁਪਈਆ ਮੇਰਾ ਵਾਧਾ ਸੀਗਾ ਜਨਾਬ, ਤੇ ਮੇਰੇ ਸਿਰ 2,36,000 ਮੇਰੇ ਸਿਰ ਤੋੜਤਾ, ਉਲਟਾ ਲੱਖ ਰੁਪਈਆ ਮੇਰਾ ਦੱਬ ਗਿਆ ਉਹ, ਤੇ ਸਮਾਨ ਵੀ ਮੇਰਾ ਉੱਥੇ ਰੱਖੀ ਬੈਠਾ ਇੱਕ ਗਾਂ।
ਕੀ ਹਿਸਾਬ ਸੀ? ਤੁਹਾਡੇ ਪੈਸੇ ਕੱਟ ਕੇ ਲੱਖ ਰੁਪਈਆ ਵਾਧਾ ਸੀ ਜਾਂ ਤੁਸੀਂ ਟੋਟਲ ਪੇਮੈਂਟ ਤੁਹਾਡੀ ਕਿੰਨੀ ਬਣਦੀ ਸੀ?
ਟੋਟਲ ਪੇਮੈਂਟ ਮੇਰੀ 2,36,000 ਬਣਦੀ ਸੀਗੀ ਜੀ। 2 ਲੱਖ ਵਿੱਚ ਉਹਦਾ ਕੱਟ ਕੇ ਲੱਖ ਰੁਪਈਆ ਮੇਰਾ ਵਾਧਾ ਸੀ ਤੇ ਮੈਨੂੰ ਉਹ ਵੀ ਨਹੀਂ ਦਿੱਤਾ, ਮੇਰਾ ਲੱਖ ਰੁਪਈਆ ਵਧਿਆ ਜਿਹੜਾ। ਤੇ ਮੇਰੇ ਸਿਰ ਉਹਨੇ ਉਲਟਾ 2,36,000 ਮੇਰੇ ਸਿਰ ਤੋੜਿਆ। ਮੇਰਾ ਉੱਥੇ ਸਮਾਨ ਪਿਆ ਜੀ, ਮੇਰਾ ਸਮਾਨ ਉਹਨੇ ਦਿੱਤਾ।
ਕਿਹੜਾ ਕਿਹੜਾ ਸਮਾਨ ਉੱਥੇ ਲੈ ਕੇ ਗਏ ਸੀ ਜੋ ਹੁਣ ਇਸ ਵਕਤ ਉੱਥੇ ਤੁਹਾਡਾ ਸਮਾਨ ਪਿਆ ਹੈ?
ਮੇਰਾ ਜੀ ਉੱਥੇ ਇੱਕ ਤਾਂ ਗਾਂ ਹੈਗੀ ਆ, 70-80 ਹਜ਼ਾਰ ਦੀ ਗਾਂ ਸੂਣ ਵਾਲੀ ਆ, 2 ਮਹੀਨੇ ਰਹਿ ਗਏ। ਤੇ ਮੇਰੇ ਮੰਜੇ ਪਏ ਆ, ਫਰਿੱਜ ਪਏ ਆ, ਬਿਸਤਰੇ ਪਏ ਆ, ਭਾਂਡੇ ਸਾਰੇ, ਘਰ ਦਾ ਸਮਾਨ ਟੋਟਲ ਸਾਰਾ ਹੀ ਉੱਥੇ ਪਿਆ ਜੀ ਮੇਰਾ। ਇੱਥੋਂ ਮੈਂ ਤਾਂ ਪਿੰਡ ਚੋਂ ਆ ਕੇ ਕਿਸੇ ਤੋਂ ਮੰਜਾ ਫੜਿਆ, ਕਿਸੇ ਤੋਂ ਰਜਾਈ ਫੜੀ ਆ, ਤੇ ਫਿਰ ਆਪਦਾ ਟਾਈਮ ਗੁਜ਼ਾਰ ਕਰਦੇ ਆ। ਮੇਰਾ ਸਮਾਨ ਤਾਂ ਜੀ ਉੱਥੇ ਪਿਆ। ਇਸ ਬੰਦੇ ਤੇ, ਬਲਵਿੰਦਰ ਸਿੰਘ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਮੇਰਾ ਸਮਾਨ ਮੈਨੂੰ ਮਿਲਣਾ ਚਾਹੀਦਾ, ਮੇਰਾ ਹੱਕ ਆ ਜੋ ਮੈਨੂੰ ਮਿਲਣਾ ਚਾਹੀਦਾ। ਹਾਂਜੀ।
ਭੈਣ ਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਸੰਦੀਪ ਕੌਰ ਨਾਂ ਜੀ ਮੇਰਾ, ਭੰਗੇੜ ਦੇ ਰਹਿਣ ਵਾਲੇ।
ਕੀ ਕਰਨਾ ਜੋ ਤੁਸੀਂ ਕੈਮਰੇ ਸਾਹਮਣੇ ਆਏ ਹੋ?
ਕੈਮਰੇ ਸਾਹਮਣੇ ਅਸੀਂ ਆਏ ਹਾਂ ਜੀ, ਅਸੀਂ ਰਾਜਸਥਾਨ 'ਚ ਗਏ ਸੀਗੇ ਬਲਵਿੰਦਰ ਸਿੰਘ ਦੇ, ਤੇ ਉਹ ਸਾਥੋਂ ਜੀ ਕੰਮ ਵੀ, ਗੋਹਾ ਵੀ ਸਟਾਉਂਦੇ ਰਹੇ, ਬੋਕਰ ਵੀ ਮਰਾਉਂਦੇ ਰਹੇ ਆ, ਸਾਰਾ ਕੰਮ ਕਰਾਉਂਦੇ ਰਹੇ ਆ, ਸਾਨੂੰ ਮਿਹਨਤ ਨਹੀਂ ਦਿੱਤੀ ਕੋਈ ਵੀ। ਹਾਂਜੀ। ਤੇ ਪਸ਼ੂਆਂ ਨੂੰ ਸਾਰੇ ਪਸ਼ੂ ਵੀ ਸੰਭਾਲਦੇ ਸੀਗੇ ਅਸੀਂ, ਪਾਣੀ ਵੀ ਪਿਆਉਂਦੇ ਸੀ, ਸਾਥੋਂ ਧਮਕਾਈ ਨਾਲ ਕੰਮ ਕਰਾਉਂਦੇ ਸੀਗੇ, ਧਮਕ ਧਮਕ ਕੇ ਕਰੋ।
ਨਹੀਂ, ਤੁਸੀਂ ਉਹਨਾਂ ਦੇ ਘਰ ਦਾ ਕੰਮ ਕਰਨ ਵਾਸਤੇ ਗਏ ਸੀ ਜਾਂ ਕਿਸੇ ਹੋਰ?
ਨਹੀਂ ਜੀ, ਅਸੀਂ ਸਾਨੂੰ ਵਾਹਣ ਨਾਲ, ਸਾਡੇ ਵਾਹਣ ਨਾਲ ਗੱਲ ਕਰੀ ਸੀ ਉਹਨੇ ਬਾਅਦ ਚ। ਪਹਿਲਾਂ ਮੁੰਡਾ ਗਿਆ ਸੀਗਾ, 3 ਮਹੀਨੇ ਲਾਤੇ ਸੀਗੇ, ਉਸ ਤੋਂ ਬਾਅਦ ਅਸੀਂ ਵਾਹਣ ਰੱਖ ਲਿਆ। ਕਹਿੰਦਾ ਤੁਸੀਂ ਸੌਖੇ ਰਹੋਗੇ ਨਾਲੇ ਮੈਂ ਸੌਖਾ ਰਹੂੰਗਾ, ਵੀ ਮੇਰਾ ਵਾਹਣ ਰੱਖ ਲਓ। ਅਸੀਂ ਵੀ ਲਾਲਚ ਮਾਰੇ, ਚਲ ਘਰ ਬਾਰ ਪੈ ਜਾਊਗਾ ਸਾਡਾ, ਅਸੀਂ ਵੀ ਹੋ ਗਏ ਉੱਧਰ।
ਤੇ ਉਸ ਤੋਂ ਬਾਅਦ ਸਾਡੇ ਨੂੰ ਧੱਕੇ ਨਾਲ ਕੰਮ ਕਰਾਉਂਦਾ ਰਿਹਾ, ਸਾਨੂੰ ਚੂੜੀਆਂ ਦੱਸਦਾ ਰਿਹਾ, ਇਹ ਚੂੜੀਆਂ, ਇਹ ਬੁੜੀਆਂ ਵੀ ਦੱਸਦੀਆਂ ਰਹੀਆਂ, ਇਹ ਚੂੜੇ ਆ ਚੂੜੀਆਂ, ਐਂ ਕਹਿੰਦੇ ਰਹੇ। ਅਸੀਂ ਸਾਨੂੰ ਬਹੁਤ ਧਮਕਾ ਕੇ ਕੰਮ ਲੈਂਦੇ ਰਹੇ ਸਾਥੋਂ, ਧੱਕੇ ਨਾਲ ਸਾਥੋਂ ਬੋਕਰਾਂ ਮਰਾਉਂਦੇ ਸੀਗੇ, ਪੋਚੇ ਲਵਾਉਂਦੇ ਸੀਗੇ। ਹਾਂਜੀ, 6 ਮਹੀਨੇ ਕੂੜਾ ਸਟਾਇਆ ਮੈਥੋਂ ਉਹਨਾਂ ਨੇ, ਪੱਠੇ ਵੀ ਵਾਏ, ਮਿਹਨਤ ਨਹੀਂ ਦਿੱਤੀ ਸਾਨੂੰ ਕੋਈ ਵੀ। ਹਾਂਜੀ।
ਹੁਣ ਤੁਹਾਡੇ ਨਾਲ ਉੱਥੇ ਕਿਹੜਾ ਕਿਹੜਾ ਤੁਹਾਡਾ ਸਮਾਨ ਪਿਆ ਹੋਇਆ ਜੋ ਤੁਹਾਨੂੰ ਆਉਣ ਦੇ ਸਮੇਂ ਉਹਨਾਂ ਨੇ ਨਹੀਂ ਦਿੱਤਾ?
ਸਮਾਨ ਜੀ ਸਾਡੇ ਮੰਜੇ ਵੀ ਆ 5 ਤੇ ਚੁੱਲ੍ਹੇ ਦਾ ਸਮਾਨ ਮੇਰਾ ਸਾਰਾ ਟੋਟਲ। ਹਾਂਜੀ, ਟਰੰਕ ਮੇਰਾ ਤੇ ਮੇਰੀ ਗਾਂ ਹੈਗੀ ਆ। ਹਾਂਜੀ, ਸਾਰਾ ਸਮਾਨ ਚੁੱਲ੍ਹੇ ਦਾ ਸਮਾਨ ਜੀ ਮੇਰਾ ਸਾਰਾ ਹੀ ਆ, 5-6 ਮੇਰੇ ਬਿਸਤਰੇ ਵੀ ਆ। ਹਾਂਜੀ।
ਜ਼ਿਲ੍ਹਾ ਪ੍ਰਸ਼ਾਸਨ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂ, ਤੇ ਅਸੀਂ ਜੀ ਇਹੀ ਮੰਗ ਕਰਦੇ ਹਾਂ ਵੀ ਸਾਡਾ ਵਾਪਸ ਸਮਾਨ ਕਰਾਇਆ ਜਾਵੇ। ਹਾਂਜੀ, ਤੇ ਸਾਨੂੰ ਇਨਸਾਫ ਮਿਲੇ, ਸਾਡੀ ਮਿਹਨਤ ਸਾਨੂੰ ਮਿਲਣੀ ਚਾਹੀਦੀ ਆ। 6 ਮਹੀਨੇ ਅਸੀਂ ਕੰਮ ਕੀਤਾ, 5 ਜਣਿਆਂ ਨੇ, ਮੇਰਾ ਮੁੰਡਾ ਤਿੰਨ, ਦੋ ਮੇਰੇ ਮੁੰਡੇ ਸੀ, ਇੱਕ ਬੰਦਾ ਸੀਗਾ, 3 ਬੰਦੇ ਕੰਮ ਕਰਨ ਵਾਲੇ, ਚੌਥੀ ਮੈਂ ਨਾਲ ਖੇਤੀ ਦਾ ਕੰਮ ਵੀ ਕਰਾਉਂਦੀ ਸੀ, ਘਾਹ ਵੀ ਮਰਾਉਂਦੀ ਸੀ ਨਾਲ ਜਾ ਕੇ, ਘਰੇ ਵੀ ਕਰਦੀ ਸੀ ਉਹਨਾਂ ਦੇ ਕੰਮ। ਹਾਂਜੀ, ਕੋਈ ਇਨਸਾਫ ਨਹੀਂ ਦਿੱਤਾ ਸਾਨੂੰ ਉਹਨੇ ਤੇ ਸਾਨੂੰ ਉੱਥੋਂ ਭਜਾਤਾ ਵੀ ਮੈਂ ਹੁਣ ਕਣਕ ਤੁਹਾਨੂੰ ਨਹੀਂ ਬਿਜਾਉਣੀ ਤੇ ਭੱਜੋ।
ਇਹ ਬਲਵਿੰਦਰ ਸਿੰਘ ਕਿੱਥੋਂ ਦਾ ਰਹਿਣ ਵਾਲਾ?
ਇਹ 79 LLP ਜੀ। ਹਾਂਜੀ, ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹ ਤੇ।
ਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਜਸਪਿੰਦਰ ਕੌਰ ਜੀ, ਪਿੰਡ ਭੰਗਝੜੀ ਜੀ।
ਕੀ ਕਾਰਨ ਹੈ ਜੋ ਤੁਸੀਂ ਕੈਮਰੇ ਦੇ ਸਾਹਮਣੇ ਆਏ ਹੋ?
ਅਸੀਂ ਤਾਂ ਜੀ ਵੀ ਇਹਦਾ ਮੇਰਾ ਮੰਮੀ ਡੈਡੀ ਗਏ ਸੀਗੇ, ਪੈਲੀ ਰੱਖੀ ਸੀ ਬਲਵਿੰਦਰ ਸਿੰਘ 79 LLP ਦੀ, ਤੇ ਉਹਨਾਂ ਨੇ ਇਹਨਾਂ ਦਾ ਸਮਾਨ ਰੱਖਿਆ ਲਿਆ ਸੀਗਾ। ਮੈਂ ਤਾਂ ਉੱਥੇ ਦੂਜੀ ਢਾਣੀ 'ਚ ਨਾਲ ਨਰਮਾ ਚੁਗਦੀ ਸੀ। ਫਿਰ ਇਹਨਾਂ ਨੂੰ ਘੱਲਤਾ ਪਿੰਡ ਵੀ ਮੈਂ ਤੁਹਾਨੂੰ ਕਣਕ ਨਹੀਂ ਬੀਜਣ ਦਿੰਦਾ ਨਰਮਾ 'ਚ, ਵੀ ਨਾ ਨਰਮਾ ਦੇਵਾਂ ਚੁਗਣ, ਨਾ ਨਰਮੇ 'ਚੋਂ ਹਿੱਸਾ ਦੇਵਾਂ, ਨਾ ਕੋਈ ਕਣਕ 'ਚੋਂ ਦੇਵਾਂ, ਵੀ ਤੁਸੀਂ ਆਪਦਾ ਜਾਓ ਆਪਦੇ ਪਿੰਡ ਵਾਪਸ, ਤੇ ਨਾ ਮੈਂ ਤੁਹਾਡੀ ਮਿਹਨਤ ਦੇਵਾਂ ਕੋਈ 6 ਮਹੀਨਿਆਂ ਦੀ ਤੁਹਾਨੂੰ। ਤੇ ਮੈਂ ਉੱਥੇ ਦੂਜੀ ਢਾਣੀ 'ਚ ਨਾਲ ਨਰਮਾ ਚੁਗਦੀ ਸੀਗੀ। ਮੈਂ ਇਹਨਾਂ ਦੀ ਗਾਂ ਵੀ ਸਾਂਭੀ, 2 ਮਹੀਨੇ ਬਲਵਿੰਦਰ ਕਾ ਕੰਮ ਵੀ ਕੀਤਾ, ਕੂੜਾ ਸਿੱਟਿਆ, ਪੋਚੇ ਲਾਏ, ਲੀੜਾ ਲੱਤਾ ਧੋਤਾ, ਉਹਨਾਂ ਦਾ ਸਾਰਾ ਘਰ ਦਾ ਕੰਮ ਕੀਤਾ ਜੀ। ਤੇ ਨਾ ਕੋਈ ਮੈਨੂੰ ਮਿਹਨਤ ਦਿੱਤੀ। ਮੈਨੂੰ ਆਂਹਦੇ ਤੇਰੇ ਮਾਂ ਪਿਓ ਨੇ ਹਿੱਸੇ ਤੇ ਵਾਹਣ ਰੱਖਿਆ ਸੀ, ਤੂੰ ਚਾਹ ਕਰਿਆ ਕਰ। ਫਿਰ 2 ਮਹੀਨੇ ਮੈਥੋਂ ਵੀ ਧਮਕੀਆਂ ਨਾਲ ਉਹਨਾਂ ਨੇ ਚਾਹ ਕਰਵਾਈ, ਨਾਲ ਘਰ ਦਾ ਕੰਮ ਕਰਾਇਆ ਜੀ, ਨਾ ਕੋਈ ਮੈਨੂੰ ਮਿਹਨਤ ਦਿੱਤੀ ਜੀ। ਤੇ ਮੈਂ ਤਾਂ ਬਸ ਇਹੀ ਮੰਗ ਕਰਦੀ ਹਾਂ ਜੀ ਵੀ ਬਲਵਿੰਦਰ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਨਾਲੇ ਇਹਨਾਂ ਦੀ ਗਾਂ ਦਾ 15,000 ਰੁਪਈਆ ਦੀ ਵੀ ਵੇਚਦਾ ਸੀਗਾ, ਮੈਂ ਵੇਚਣ ਨਹੀਂ ਦਿੰਦੀ ਸੀਗੀ। ਮੇਰੇ ਨਾਲ ਵੀ ਗਾਲ ਗਲੋਚੀ ਹੋਇਆ, ਮੈਨੂੰ ਆਂਹਦਾ ਚੂੜੀ ਚੜਾਮ ਫਲਾਨਾ ਢੀਂਗ ਮੈਂ ਕਰ ਦੂੰਗਾ। ਤੇ ਫਿਰ ਅਸੀਂ ਵੀ ਆਪਦੇ ਪਿੰਡ ਵਾਪਸ ਆ ਗਏ ਜੀ, ਸਮਾਨ ਛੱਡ ਕੇ, ਸਮਾਨ ਉੱਥੇ ਹੀ ਹੈ ਬਲਵਿੰਦਰ ਦੇ ਘਰੇ। ਤੇ ਮੈਂ ਤਾਂ ਇਹੀ ਮੰਗ ਕਰਦੀ ਹਾਂ ਜੀ ਵੀ ਇਹਨਾਂ ਦਾ ਗਰੀਬਾਂ ਦਾ ਸਮਾਨ ਦਵਾਇਆ ਜਾਵੇ ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮਨਜਿੰਦਰ ਸਿੰਘ ਮੇਰਾ ਨਾਂ ਜੀ ਤੇ ਪਿੰਡ ਭੰਗਝੜੀ।
ਕੀ ਕਾਰਨ ਹੈ ਜੋ ਤੁਸੀਂ ਅੱਜ ਕੈਮਰੇ ਦੇ ਸਾਹਮਣੇ ਆਏ ਹੋ?
ਕਾਰਨ ਇਹ ਹੈ ਜੀ ਤੇ ਅਸੀਂ ਨਾ ਜੀ ਰਾਜਸਥਾਨ ਗਏ ਹੋਏ ਸੀਗੇ।
ਕਿਸ ਜਗ੍ਹਾ ਤੇ ਗਏ ਸੀ?
ਤੇ 79 ਵਾਲੇ ਜੀ।
ਠੀਕ ਹੈ ਜੀ।
ਤੇ ਅਸੀਂ ਮਤਲਬ ਮੈਂ ਪੈਸੇ ਲਏ ਸੀ 30,000 ਰੁਪਈਆ ਉਹਨਾਂ ਤੋਂ ਜੀ।
ਅੱਛਾ ਜੀ।
ਤੇ 4 ਮੇਰੇ ਚੈੱਕ ਲਏ ਹੋਏ ਇਹਨਾਂ ਨੇ ਜੀ।
ਅੱਛਾ ਜੀ।
30,000 ਰੁਪਈਆ ਮੇਰਾ ਤਾਂ 3 ਮਹੀਨੇ ਵਿੱਚ ਲੈ ਗਿਆ ਸੀਗਾ ਜੀ।
ਅੱਛਾ ਜੀ।
ਤੇ ਮੁੜ ਕੇ ਉਸ ਤੋਂ ਬਾਅਦ ਮੇਰੀ ਡੈਡੀ ਹੋਰਾਂ ਨੂੰ ਸੱਦ ਲਿਆ ਸੀ ਮੇਰੇ ਨਾਲ ਹੀ।
ਅੱਛਾ ਜੀ।
ਤੇ ਜ਼ਮੀਨ ਦੀ ਗੱਲ ਕਰ ਲਈ ਸੀ ਜੀ।
ਅੱਛਾ ਜੀ।
ਤੇ ਉਹ ਜ਼ਮੀਨ ਦੇ ਪੈਸੇ ਮਤਲਬ ਅਸੀਂ ਤਾਂ ਜੀ ਨਰਮਾ ਨੁਰਮਾ ਵੀ ਛੱਡਤਾ ਸੀਗਾ ਸਾਰਾ ਜੀ।
ਅੱਛਾ ਜੀ।
ਜ਼ਮੀਨ ਨਹੀਂ ਰੱਖੀ ਸੀ ਉਸ ਤੋਂ ਬਾਅਦ।
ਅੱਛਾ ਜੀ।
ਤੇ ਉਹ ਸਾਡੇ ਮਤਲਬ ਮੰਨ ਕੇ ਸਾਡੇ ਜੀ ਪੈਸੇ ਸੀਗੇ ਜੀ, 5 ਲੱਖ ਰੁਪਈਆ ਸੀਗਾ ਸਾਡਾ ਜੀ ਵਧਿਆ ਜੀ, ਤੇ ਉਹ ਸਾਨੂੰ ਮਤਲਬ ਸਾਡੇ ਸਿਰ ਤੋੜ ਤੇ ਉਲਟਾ ਉਹਨਾਂ ਨੇ, ਤੇ ਸਾਨੂੰ ਉਹ ਵੀ ਨਹੀਂ ਦਿੱਤੇ ਸਾਡੇ ਤਾਂ।
ਹੁਣ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ ਜੀ, ਸਾਨੂੰ ਮਿਹਨਤ ਮਿਲਣੀ ਚਾਹੀਦੀ ਸਾਡੀ ਤੇ ਸਾਡਾ ਸਮਾਨ ਜੀ।
ਸਖਤ ਤੋਂ ਸਖਤ
ਸਖਤ ਤੋਂ ਸਖਤ ਕਾਰਵਾਈ ਕੀਤੀ।
ਬਲਵਿੰਦਰ ਸਿੰਘ।